ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਕਿ ਹੱਕ ਸੱਚ ਦੀ ਆਵਾਜ਼, ਲੋਕ ਆਵਾਜ਼ ਦੇ ਨਿਡਰ ਪੱਤਰਕਾਰ ਮਨਿੰਦਰ ਸਿੱਧੂ ਜੀ, ਜੋ ਪੰਜਾਬ ਸਰਕਾਰ ਨੇ ਝੂਠਾ ਪਰਚਾ ਕੀਤਾ, ਉਹ ਪਰਚਾ ਰੱਦ ਕਰਾਉਣ ਵਾਸਤੇ ਤੇ ਬਲਕਾਰ ਸਿੱਧੂ ਦਾ ਪੁਤਲਾ ਫੂਕਣ ਵਾਸਤੇ ਤੁਸੀਂ ਵਰ੍ਹਦੇ ਮੀਂਹ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹੋਏ, ਤੁਹਾਡਾ ਧੰਨਵਾਦ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਕਲ ਪ੍ਰਧਾਨ ਬਾਜਾ ਖੰਨਾ ਹੋਣ ਦੇ ਨਾਤੇ ਅਕਾਲੀ ਦਲ ਵੱਲੋਂ ਵੀ ਵਿਸ਼ਵਾਸ ਦਿਵਾਉਂਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਜਥੇਬੰਦੀਆਂ ਸੰਘਰਸ਼ ਵਿੱਢਣਗੀਆਂ, ਅਸੀਂ ਉਹਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਾਂਗੇ ਤੇ ਸਰਕਾਰ ਦੇ ਇਸ ਫੈਸਲੇ ਦੀ ਨਿਖੇਧੀ ਕਰਦੇ ਹਾਂ, ਕਿਉਂਕਿ ਸਰਕਾਰ ਨੇ, ਇਹ ਸਰਕਾਰ ਆ ਜਿਹੜੀ ਬਣਾਈ ਸੀਗੀ, ਔਰਤਾਂ ਨੂੰ ਹਜ਼ਾਰ ਰੁਪਈਆ ਦੇਣ ਦੇ ਨਾਂ ਤੇ ਬਣਾਈ ਸੀਗੀ। ਹਜ਼ਾਰ ਰੁਪਈਆ ਤਾਂ ਕੀ ਦੇਣਾ ਸੀਗਾ ਸਰਕਾਰ ਨੇ, ਸਾਡੀਆਂ ਭੈਣਾਂ ਬੀਬੀਆਂ ਨੂੰ ਬਦਨਾਮ ਕਰ ਰਹੇ ਆ। ਜੇ ਕਿਸੇ ਨੂੰ ਆਡੀਓ ਸੁਣੀ ਹੈ ਨਾ, ਤੇ ਉਹਦਾ ਸ਼ਰਮ ਸ਼ਰਮ ਦੇ ਨਾਲ ਸਿਰ ਝੁਕ ਜਾਂਦਾ। ਇਹੋ ਜਿਹੇ ਐਮਐਲਏ ਨੂੰ ਛਿੱਤਰ ਮਾਰਨੇ ਚਾਹੀਦੇ ਆ ਪਿੰਡਾਂ ਦੇ ਵਿੱਚ। ਮੈਂ ਤਾਂ ਹੈਰਾਨ ਆ ਇਹੋ ਜਿਹੇ ਐਮਐਲਏ ਤੇ, ਜਿਹੜੇ ਕਿ ਇੱਕ ਕਲਾਕਾਰ ਹੁੰਦੇ ਹੋਏ ਟਪੂਸੀਆਂ ਮਾਰਦੇ ਮਾਰਦੇ ਐਮਐਲਏ ਬਣ ਗਏ ਆ। ਇਹਨਾਂ ਨੂੰ ਪਤਾ ਹੀ ਨਹੀਂ ਵੀ ਔਰਤਾਂ ਦੀ ਇੱਜ਼ਤ ਕੀ ਕਰਨੀ ਆ ਅਸੀਂ, ਤੇ ਇੱਜ਼ਤ ਕਰਦੇ ਕਰਦੇ ਉਲਟਾ ਇਹਨਾਂ ਦੀ ਬਦਨਾਮੀ ਕਰਨ ਲੱਗ ਗਏ ਆ ਇਹ। ਸੋ ਮੈਂ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਜੋ ਵੀ ਪ੍ਰੋਗਰਾਮ ਲਿਖਣਗੀਆਂ ਜਥੇਬੰਦੀਆਂ, ਮੈਂ ਤਾਂ ਇਹ ਵੀ ਕਹੂੰਗਾ ਕਿ ਪੰਜਾਬ ਦੇ ਵਿੱਚ ਹਰ ਇੱਕ ਐਮਐਲਏ ਦੇ, ਜੇ ਸਰਕਾਰ ਦੇ ਨੱਕ ਦੇ ਵਿੱਚ ਆਪਾਂ ਦਮ ਲਿਆਉਣਾ, ਤਾਂ ਜਿੰਨੇ ਵੀ ਸਰਕਾਰ ਦੇ ਐਮਐਲਏ ਆ, ਹਰ ਇੱਕ ਐਮਐਲਏ ਦੇ ਬਾਰ ਦੇ ਵਿੱਚ ਜਿਹੜੀ ਵੀ ਮੀਡੀਆ ਪ੍ਰਿੰਟਰ ਜਥੇਬੰਦੀ ਹੈ ਇਹਨਾਂ ਦੀ, ਪੱਤਰਕਾਰ ਵੀਰ ਹੈ, ਉੱਥੇ ਉੱਥੇ ਜਿੱਥੇ ਜਿੱਥੇ ਵੀ ਹੈ, ਉੱਥੇ ਉੱਥੇ ਧਰਨੇ ਲਗਾਉਣ, ਉਹਨਾਂ ਦੇ ਲੋਕ ਮੁਜ਼ਾਹਰੇ ਕਰਨ, ਉਹਨਾਂ ਦੀਆਂ ਅਰਥੀਆਂ ਫੂਕਣ, ਫਿਰ ਇਹ ਸਰਕਾਰ ਦੇ ਨੱਕ ਦੇ ਵਿੱਚ ਦਮ ਆਊਗਾ। ਸੋ ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸਾਹਮਣੇ ਲਿਆਂਦੀ ਕਿ ਕਿਵੇਂ ਗੋਲੀਆਂ ਚੱਲਦੀਆਂ ਮਜ਼ਦੂਰਾਂ ਦੇ ਉੱਤੇ, ਕਿਸ ਤਰੀਕੇ ਦੇ ਨਾਲ ਮਜ਼ਦੂਰਾਂ ਦੇ ਘਰਾਂ ਦੇ ਸਮਾਨ ਦੀ ਭੰਨ ਤੋੜ ਹੋ ਰਹੀ ਹੈ, ਕਿਵੇਂ ਛੋਟੇ ਛੋਟੇ ਬੱਚਿਆਂ ਤੱਕ ਨੂੰ ਕੁੱਟਿਆ ਗਿਆ ਹੈ। ਉਹ ਸਾਰੀਆਂ ਹਕੀਕਤਾਂ ਜਦੋਂ ਲੋਕਾਂ ਦੇ ਸਾਹਮਣੇ ਆਈਆਂ, ਲੋਕ ਜੁੜੇ ਤੇ ਇੱਥੋਂ ਦੀ ਹਕੂਮਤ ਨੂੰ ਝੁਕਣਾ ਪਿਆ, ਪ੍ਰਸ਼ਾਸਨ ਨੂੰ ਝੁਕਣਾ ਪਿਆ, ਇੱਥੋਂ ਦੇ ਐਮਐਲਏ ਨੂੰ ਝੁਕਣਾ ਪਿਆ। ਉਹ ਪਰਚਾ ਚ ਫੜੇ ਹੋਏ ਸਾਰੇ ਮਜ਼ਦੂਰ ਰਿਹਾ ਕਰਨੇ ਪਏ ਆ ਤੇ ਉਸ ਤੋਂ ਬਾਅਦ ਦੇ ਵਿੱਚ ਉਹ ਗਮਦੂਰ ਹੋਣਾਂ ਦੇ ਉੱਤੇ, ਜੇਜੀ ਹੋਣਾਂ ਦੇ ਉੱਤੇ ਐਸਸੀ ਐਸਟੀ ਐਕਟ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ। ਇਸ ਗੱਲ ਦੀ ਤਕਲੀਫ ਆ ਇੱਥੋਂ ਦੇ ਐਮਐਲਏ ਨੂੰ, ਅਮੋਲਕ ਨੂੰ। ਤੇ ਪਰ ਅਮੋਲਕ ਸਿੰਘ ਇੱਕ ਪਾਸੇ ਕਹਿੰਦਾ ਕਿ ਮੇਰਾ ਤਾਂ ਉਹਨਾਂ ਨਾਲ ਕੋਈ ਸਬੰਧ ਹੀ ਹੈ ਨਹੀਂਗਾ। ਮੈਂ ਤੁਹਾਡੇ ਸਾਰੇ ਚੈਨਲ ਵਾਲੇ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਸਾਡੇ ਕੋਲੇ ਉਹ ਫੋਟੋ ਆ ਜਿਹਦੇ ਵਿੱਚ ਗਮਦੂਰ ਹੋਣੀਂ ਇਹਦੇ ਦਫ਼ਤਰ ਦੇ ਵਿੱਚ ਬੈਠੇ ਆ। ਇਹਦਾ ਜਿਹੜਾ ਪੀਏ ਆ ਰਾਮੇਣੇ ਵਾਲਾ ਮਲਹੋਤਰਾ, ਉਹਦੇ ਵੱਲੋਂ ਪਾਈ ਹੋਈ ਪੋਸਟ ਆ ਕਿ ਅੱਜ ਇਹਨਾਂ ਨੂੰ ਬਿਠਾ ਕੇ ਟਰੱਕ ਯੂਨੀਅਨ ਵਾਲਿਆਂ ਨੂੰ ਤੇ ਠੇਕੇਦਾਰਾਂ ਨੂੰ ਗੱਲਾਂ ਬਾਤਾਂ ਕੀਤੀਆਂ ਗਈਆਂ, ਫੈਸਲੇ ਕਰਵਾਏ ਗਏ। ਉਹ ਸੱਚਾਈ ਵੀ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਕਿ ਐਮਐਲਏ ਸਿਰਫ ਆਪਦੀ ਜਿਹੜੀ ਕਿਰਕਰੀ ਹੋ ਰਹੀ ਸੀ ਉਹਨੂੰ ਬਚਾਉਣ ਦੇ ਵਾਸਤੇ ਹੀ ਉਹਨਾਂ ਦੀਆਂ ਔਰਤਾਂ ਦੇ ਕੋਲੋਂ ਝੂਠੀ ਪ੍ਰੈਸ ਕਾਨਫਰੰਸ ਕਰਾਉਂਦਾ ਹੈ। ਤੇ ਜਦੋਂ ਹਕੀਕਤ ਲੋਕਾਂ ਦੇ ਸਾਹਮਣੇ ਆਈ ਆ ਤਾਂ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਸੱਚ ਦੀ ਆਵਾਜ਼ ਨੂੰ ਦਬਾਉਣ ਦੇ ਵਾਸਤੇ ਮਨਿੰਦਰਜੀਤ ਸਿੱਧੂ ਦੇ ਉੱਤੇ ਪਰਚਾ ਦਰਜ ਕਰਵਾਇਆ। ਅਸਲ ਦੇ ਵਿੱਚ ਅਸੀਂ ਸਮਝਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ, ਇਹ ਭਾਜਪਾ ਦੀ ਬੀ ਟੀਮ ਆ। ਜਿਸ ਤਰੀਕੇ ਨਾਲ ਮੋਦੀ ਨੇ ਗੋਦੀ ਮੀਡੀਆ ਬਣਾਇਆ ਹੋਇਆ ਹੈ, ਉਵੇਂ ਭਗਵੰਤ ਮਾਨ ਸਰਕਾਰ ਵੀ ਚਾਹੁੰਦੀ ਆ ਕਿ ਲੋਕਾਂ ਦੇ ਸਾਹਮਣੇ ਸੱਚਾਈ ਨਾ ਆ ਸਕੇ। ਇਸ ਕਰਕੇ ਜਿਹੜੇ ਵੀ ਸੱਚ ਦੀ ਆਵਾਜ਼ ਚੱਕਦੇ ਆ, ਇਹ ਸੱਚ ਨੂੰ ਫਾਂਸੀ ਲਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ। ਪਰ ਸੱਚ ਕਦੇ ਮਰਦਾ ਨਹੀਂ ਹੁੰਦਾਗਾ। ਅਸੀਂ ਇਹ ਗੱਲ ਦਾਅਵੇ ਨਾਲ ਕਹਿਣੇ ਆ ਕਿ ਲੋਕਾਂ ਦੀ ਤਾਕਤ ਤੋਂ ਨਾ ਐਮਐਲਏ ਵੱਡੇ ਹੁੰਦੇ ਆ, ਨਾ ਮੁੱਖ ਮੰਤਰੀ ਵੱਡੇ ਹੁੰਦੇ ਆ। ਜਿਹੜੇ ਪੱਚੀ ਸਾਲ ਰਾਜ ਕਰਨ ਦੇ ਦਮ ਗੱਜੇ ਮਾਰਦੇ ਸੀ ਨਾ, ਪੰਜਾਬ ਦੇ ਲੋਕਾਂ ਨੇ ਸੜਕਾਂ ਤੇ ਲਿਆਤੇ। ਭਗਵੰਤ ਮਾਨ ਤਾਂ ਕਿਹੜੇ ਬਾਗ ਦੀ ਮੂਲੀ ਆ? ਇਸ ਲਈ ਸਾਡੇ ਲੋਕਾਂ ਦੀ ਤਾਕਤ ਬਹੁਤ ਵੱਡੀ ਆ। ਜਿਸ ਤਰ੍ਹਾਂ ਚੰਦਭਾਨ ਦੇ ਵਿੱਚ ਮਜ਼ਦੂਰਾਂ ਤੇ ਹੋਇਆ ਪਰਚਾ ਰੱਦ ਕਰਵਾਇਆ ਨਾ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੱਥਾਂ ਨਾਲ ਪਰਚਾ ਦਰਜ ਕੀਤਾ ਨਾ, ਉਹਨਾਂ ਹੱਥਾਂ ਦੇ ਨਾਲ ਰੱਦ ਕਰਵਾਵਾਂਗੇ। ਇਸ ਲਈ ਜਿੰਨਾ ਚਿਰ ਉਹ ਰੱਦ ਨਹੀਂ ਹੁੰਦਾਗਾ, ਉਹ ਸੰਘਰਸ਼ ਜਾਰੀ ਰੱਖਿਆ ਜਾਊਗਾ। ਅੱਜ ਇਹ ਮਸਲਾ ਸਿਰਫ ਜੈਤੋ ਦੇ ਵਿੱਚ ਆ ਤੇ ਕੱਲ ਨੂੰ ਅਸੀਂ ਜਥੇਬੰਦੀਆਂ ਦੀ ਸਭਨਾਂ ਦੀ ਮੀਟਿੰਗ ਆ ਜਿਹੜੀ ਉਹ ਬਠਿੰਡੇ ਦੇ ਵਿੱਚ ਟੀਚਰ ਹੋਮ 'ਚ ਸੱਦੀ ਹੋਈ ਆ। ਇਹ ਭਗਵੰਤ ਮਾਨ ਤੇ ਇੱਥੋਂ ਦੇ ਐਮਐਲਏ ਕੰਧ ਤੇ ਲਿਖਿਆ ਪੜ੍ਹ ਲੈਣਾ ਤੇ ਇਹਨਾਂ ਨੇ ਇਸ ਮਸਲੇ ਨੂੰ ਇੱਥੇ ਹੀ ਸੁਲਝਾਉਣਾ ਹੈ ਜਾਂ ਪੂਰੇ ਪੰਜਾਬ ਦਾ ਮਸਲਾ ਬਣਾਉਣਾ ਹੈ, ਤੇ ਪੂਰੇ ਪੰਜਾਬ ਦਾ ਮਸਲਾ ਜਦੋਂ ਬਣੂਗਾ। ਬਲਕਾਰ ਸਿੱਧੂ ਦੇ ਨਿੱਜੀ ਸਹਾਇਕ ਦੇ ਨਾਂ ਦੇ ਉੱਤੇ ਜੋ ਪਰਚਾ ਦਰਜ ਕੀਤਾ ਗਿਆ ਬਲਕਿ ਆਪਣੇ ਮਨਿੰਦਰਜੀਤ ਸਿੱਧੂ ਦੇ ਉੱਤੇ, ਇਹਦੀ ਸਖਤ ਨਿਖੇਧੀ ਕਰਦੇ ਆ ਤੇ ਇਹ ਪਰਚਾ ਰੱਦ ਕਰਨ ਦੀ ਮੰਗ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ। ਅੱਜ ਜੋ ਮਨਜਿੰਦਰ ਸਿੱਧੂ ਦੇ ਪਰਚਾ ਹੋਇਆ ਹੈ, ਇਹ ਬਹੁਤ ਧੱਕਾ ਕੀਤਾ ਗਿਆ ਹੈ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੂੰਗਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਹਿਲਾਂ ਪ੍ਰਸ਼ਾਸਨ ਨੂੰ ਜਾਂਚ ਕਰਨੀ ਚਾਹੀਦੀ ਹੈ। ਆਡੀਓ ਸੁਣੋ, ਜਿਹਨੇ ਗਲਤੀ ਕੀਤੀ ਉਹਦੇ ਉੱਪਰ ਐਕਸ਼ਨ ਨਹੀਂ ਹੋਇਆ, ਬਿਲਕੁਲ ਧੱਕਾ ਕੀਤਾ ਗਿਆ ਹੈ ਮਨਜਿੰਦਰ ਸਿੱਧੂ ਦੇ ਉੱਪਰ ਤੇ ਰਾਜੂ ਜੱਠ ਉੱਪਰ ਧੱਕਾ ਕੀਤਾ ਗਿਆ ਹੈ।
ਇਹ ਪਰਚਾ ਨਰੋਲ ਸਾਡੇ ਮਜ਼ਦੂਰਾਂ ਕਰਕੇ ਦਰਜ ਹੋਇਆ ਹੋਇਆ,
ਇਹ ਪਰਚਾ ਰੱਦ ਹੋਣਾ ਚਾਹੀਦਾ ਹੈ।
ਕਿਉਂਕਿ ਚੰਦ ਭਾਣ ਦੇ ਵਿੱਚ ਜਿਸ ਤਰੀਕੇ ਦੇ ਨਾਲ ਐਮਐਲਏ ਅਮੋਲਕ ਸਿੰਘ ਦੀ ਸ਼ਹਿ ਦੇ ਉੱਤੇ ਇਥੋਂ ਦੀ ਪੁਲਿਸ ਨੇ ਤੇ ਇਥੋਂ ਦੇ ਉਹਦੇ
ਅੱਜ ਇੰਨੇ ਮੀਂਹ ਦੇ ਵਿੱਚ ਵੀ ਸਾਰੀ ਸੰਗਤ ਮਨਜਿੰਦਰ ਸਿੱਧੂ ਦੇ ਹੱਕ 'ਚ ਖੜੀ ਹੈ ਤੇ ਸਾਡਾ ਪੂਰਾ ਹਲਕਾ, ਅਸੀਂ ਸਾਡੀ ਸਾਰੀ ਟੀਮ ਮਨਜਿੰਦਰ ਸਿੱਧੂ ਦੇ ਹੱਕ 'ਚ ਖੜੀ ਹੈ।
ਇਹ ਵੀਰ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਚੀਕ ਨਿਕਲੀ ਪਈ ਆ।
ਜੇਲ੍ਹ 'ਚ ਜਾਣ ਨੂੰ ਅਸੀਂ ਤਿਆਰ ਬੈਠੇ ਹਾਂ।
ਠੱਗੀਆਂ, ਠੋਰੀਆਂ, ਚੋਰੀਆਂ, ਚਕਾਰੀਆਂ, ਜਨਾਨੀ ਬਾਜ਼ੀਆਂ ਤੇ ਵੀ ਆ ਗਏ।
ਤੁਹਾਡਾ ਸਾਰਿਆਂ ਦਾ ਧੰਨਵਾਦ। ਇਹ ਪਰਚੇ ਰੱਦ ਕਰਾ ਕੇ ਰਵਾਂਗੇ, ਚੌਥਾ ਥੰਮ ਨੂੰ ਬਚਾ ਕੇ ਰਵਾਂਗੇ।
ਇਹ ਮਨਿੰਦਰ ਨੇ ਸਾਬਤ ਕਰਤਾ ਪਬਲਿਕ ਦੇ ਲੋਕਾਂ ਦੇ, ਪੰਜਾਬੀਆਂ ਸਾਹਮਣੇ ਵੀ ਇਹਨਾਂ ਦੀ ਸੋਚ ਕੀ ਆ।
ਸਾਰੇ ਜਿੰਨੇ ਵੀ ਚੱਲ ਕੇ ਆਏ ਹੋ, ਸਭ ਦਾ ਧੰਨਵਾਦ ਬਹੁਤ ਬਹੁਤ।
ਬਲਕਾਰ ਸਿੱਧੂ ਦੀਆਂ ਕਰਤੂਤਾਂ ਦੀ ਆਡੀਓ ਵਾਇਰਲ ਹੋਈ ਆ ਜੀ। ਉਹ ਕਹਿ ਰਿਹਾ ਵੀ ਵਰਕਰ ਆਪਦੀਆਂ ਜਨਾਨੀਆਂ ਸਾਡੇ ਕੋਲ ਛੱਡ ਜਾਂਦੇ ਆ।
ਪ੍ਰਧਾਨ ਜੀ, ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ 'ਚ ਵਿਚਾਰ ਲੋਕਾਂ 'ਚ ਰੱਖਿਆ।
ਮਨਿੰਦਰ ਨੇ ਵਾਇਰਲ ਕੀਤੀ ਆ ਜੀ।
ਹੁਣ ਤੁਹਾਡੇ ਨਾਲ ਅਖੀਰਲੇ ਸਮੇਂ 'ਚ ਕਾਲਾ ਸ਼ਰਮਾ, ਉਸ ਤੋਂ ਅੱਗੇ ਗੁਰਨੈਲ ਸਿੰਘ ਜੀ ਅਕਾਲੀ ਦਲ, ਉਹ ਤਿਆਰ ਰਹਿਣ।
ਇਹਨਾਂ ਨੇ ਹੁਣ ਪਰਚਾ ਦਾ ਬਲਕਾਰ ਸਿੱਧੂ ਤੇ ਹੋਣਾ ਸੀ। ਤੇ ਪਰਚਾ ਕਰਾਇਆ ਉਲਟਾ ਮਨਿੰਦਰ ਤੇ, ਅਸੀਂ ਉਹ ਰੱਦ ਕਰਾ ਕੇ ਰਵਾਂਗੇ ਜੀ ਕੁਛ।
ਉਸ ਤੋਂ ਬਾਅਦ ਸੂਰਜ ਭਾਰਦਵਾਜ, ਉਹ ਵੀ ਤਿਆਰ ਰਹਿਣ।
ਅਗਲੀ ਸੰਘਰਸ਼ ਰੂਪਰੇਖਾ ਅਗਲੇ ਸੰਘਰਸ਼ ਰੂਪ ਰੇਖਾ ਸਾਡੀ ਜੀ, ਅੱਜ ਅਸੀਂ ਇਹਦਾ ਪੁਤਲਾ ਫੂਕਣਾ, ਇਹ ਬੁੱਚੜ ਦਾ ਜਨਾਨੀ ਬਾਈ ਬੰਦੇ ਦਾ ਪੁਤਲਾ ਫੂਕਣ ਤੋਂ ਬਾਅਦ ਅਸੀਂ ਸ਼ਹਿਰ ਦਾ ਰੌਂਡ ਲਾਉਣਾ।
ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਜਥੇਬੰਦੀਆਂ ਤੋਂ ਆਏ ਮੇਰੇ ਬਹੁਤ ਹੀ ਸਤਿਕਾਰਯੋਗ ਵੀਰੋ, ਪਹਿਲਾਂ ਤਾਂ ਮੈਂ ਤੁਹਾਨੂੰ ਇੱਥੇ ਜੀ ਆਇਆਂ ਨੂੰ ਕਹਿੰਦਾ, ਕਿਉਂਕਿ ਤੁਹਾਡਾ ਨਿੱਕੇ ਜਿਹਾ ਸੱਦਾ ਦੇ ਉੱਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਪਹੁੰਚੇ ਹੋ।
ਕੱਲ ਨੂੰ ਸਾਡੀਆਂ ਜਥੇਬੰਦੀਆਂ ਦੀ ਇੱਕ ਵੱਡੀ ਮੀਟਿੰਗ ਆ ਜੀ।
ਤੇ ਮੈਂ ਕਹਿੰਦਾ ਮੈਨੂੰ ਤਰਸ ਆਉਂਦਾ ਉਹਨਾਂ ਝਾੜੂ ਵਾਲੇ ਵਰਕਰਾਂ ਤੇ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇਹਨਾਂ ਨੂੰ ਐਡੀਆਂ ਐਡੀਆਂ ਕੁਰਸੀਆਂ ਤੇ ਬਿਠਾਇਆ।
ਉਸ ਤੋਂ ਬਾਅਦ ਅਗਲੀ ਰੂਪਰੇਖਾ, ਉਹਦੇ 'ਚ ਸਾਨੂੰ ਰੋਡ ਜਾਮ ਕਰਨੇ ਪਏ ਜਾਂ ਇਹ ਬਲਕਾਰੇ ਬਲਾਤਕਾਰੀ ਦੇ ਘਰੇ ਬਾਹਰ 'ਚ ਬਹਿਣਾ ਪਿਆ, ਸਾਨੂੰ ਮੱਚਣਾ ਪਿਆ, ਅਸੀਂ ਤਿਆਰ ਹਾਂ ਜੀ, ਕੋਈ ਡਿੱਕਾ ਨਹੀਂ। ਇਹੋ ਜਿਹੀ ਜ਼ਿੰਦਗੀ ਅੱਗ ਲਾਉਣੀ ਹੈ ਯਾਰ, ਸੱਚੇ ਬੰਦੇ ਪਿੱਛੇ ਨਹੀਂ ਖੜ ਸਕਦੇ।
ਉਹ ਬਲਕਾਰ ਵਰਗੇ ਬੇਲੋੜੇ ਬੰਦਿਆਂ ਨੂੰ, ਉਹ ਸਾਡੀਆਂ ਧੀਆਂ ਭੈਣਾਂ ਪ੍ਰਤੀ ਇਹੋ ਜਿਹੇ ਸ਼ਬਦ ਵਰਤਦੇ ਆ, ਮੈਨੂੰ ਤਰਸ ਆਉਂਦਾ ਉਹਨਾਂ।
ਮੈਂ ਕਹਿੰਦਾ ਲਾਹਨਤ ਆ ਸਾਡੇ ਤੇ ਯਾਰ, ਸਾਨੂੰ ਕੋਈ ਪਰਵਾਹ ਨਹੀਂ ਜ਼ਿੰਦਗੀ ਦੀ। ਅਸੀਂ ਮਨਿੰਦਰ ਦੇ ਨਾਲ ਸੀ, ਹੈ ਤੇ ਰਵਾਂਗੇ, ਚਾਹੇ ਕੁਛ ਹੋ ਜੇ। ਧੰਨਵਾਦ।
ਇਸ ਬਜ਼ੁਰਗ ਬੰਦੇ ਨੂੰ ਮਹੀਨਾ ਹੋ ਗਿਆ ਪ੍ਰਧਾਨ ਜੀ ਉਸ ਗੱਲ ਨੂੰ, ਤਿੰਨ ਚਾਰ ਮਹੀਨੇ ਹੋ ਗਏ। ਇਹ ਇਹਨਾਂ ਦੇ ਨਾਲ ਅਸੀਂ ਕੰਮ ਕਰਦੇ ਹਾਂ ਜੀ। ਇਹ ਆਪਣੀ ਜਥੇਬੰਦੀ ਦਾ ਆਗੂ ਆ, ਵਪਾਰਕ ਮੰਡਲ ਦਾ ਪ੍ਰਧਾਨ ਹੈ ਰਾਮਪੁਰਾ ਫੂਲ ਦਾ। ਪਿਛਲੇ ਦਿਨੀ ਇਹਨਾਂ ਨੂੰ ਅਸੀਂ ਜਿਹੜਾ ਸੰਚਾਲਕ ਹੈ ਪੂਰਾ ਕਰਤਾ ਧਰਤਾ ਲਾਇਆ ਵੀ ਹੈਗਾ ਰਾਮਪੁਰੇ ਫੂਲ। ਅਸੀਂ ਦੱਸ ਗਏ ਇਹਦਾ ਬੇਟਾ ਹੈ ਰਾਜੂ, ਜਿਹਦੇ ਤੇ ਮਨਿੰਦਰ ਦੇ ਨਾਲ ਐਡ ਕੀਤਾ ਪਰਚੇ 'ਚ, ਜਿਹੜੀ ਆਡੀਓ ਚੱਲੀ ਸੀ। ਅਸੀਂ ਦੱਸ ਦਈਏ ਸਾਫ਼ ਸ਼ਬਦਾਂ 'ਚ, ਰਾਜੂ ਦੇ ਘਰੇ ਜੇ ਪੁਲਿਸ ਵੜਦੀ ਹੈ, ਪ੍ਰਧਾਨ ਜੀ ਤੁਸੀਂ ਫੋਨ ਕਰਨਾ ਸਾਨੂੰ, ਅਸੀਂ ਜੈਤੋ ਤੋਂ, ਚਾਹੇ ਮਨਿੰਦਰ ਦੇ ਘਰੇ ਵੜਦੀ ਹੈ, ਚਾਹੇ ਮਨਿੰਦਰ ਦਾ ਪਿੱਛਾ ਕਰਦੀ ਹੈ ਤੇ ਚਾਹੇ ਮਨਿੰਦਰ ਦਾ ਫੋਨ ਟਰੇਸ ਕਰਦੀ ਹੈ, ਆਪਦੀਆਂ ਲੱਤਾਂ ਭਾਰ ਝੱਲ ਕੇ ਕੰਮ ਕਰਨ, ਫੇਰ ਗਾਂਹ ਵਧਣ। ਇਸ ਦਾ ਸਿੱਟਾ ਠੀਕ ਨਹੀਂ ਰਹਿਣਾ। ਹੁਣ ਦੋ ਸ਼ਬਦ ਸਾਡੇ ਚ ਸੀਤਾਰਾਮ ਜੀ ਆਏ ਆ, ਕੋਈ ਗੱਲ ਨਹੀਂ, ਤੁਸੀਂ ਕਰ ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਾਡੇ ਰਾਮਪੁਰਾ ਫੂਲ ਦਾ ਇਹ ਹਾਲ ਹੈ, ਲੋਕਾਂ ਨੂੰ ਡਰਾ ਕੇ ਰੱਖਿਆ ਗਿਆ। ਅਸੀਂ ਆਮ ਆਦਮੀ ਪਾਰਟੀ ਦੀ ਡਟ ਕੇ ਸਪੋਰਟ ਕੀਤੀ ਹੈ, ਇਹਨੂੰ ਮੋਢੇ ਤੇ ਬਿਠਾ ਕੇ ਇਹਨੂੰ ਜਿਤਾਇਆ। ਜਿਹੜਾ ਅੱਜ ਸਾਡੀਆਂ ਲੜਕੀਆਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ ਪੁੱਠਾ ਬੋਲਦਾ ਹੈ, ਮੇਰੀ ਇਹ ਮੰਗ ਹੈ ਸਰਕਾਰ ਤੋਂ ਵੀ ਇਸ ਬੰਦੇ ਤੇ ਫੌਰੀ ਤੌਰ ਤੇ ਪਰਚਾ ਦਰਜ ਕੀਤਾ ਜਾਵੇ। ਸਾਡੇ ਸ਼ਹਿਰ ਦੇ ਵਿੱਚ ਜਦੋਂ ਇਹ ਗਲਤ ਕੰਮ ਕਰਦਾ ਸੀ ਤਾਂ ਅਸੀਂ ਇਸ ਨੂੰ ਮਿਲੇ ਵੀ ਸ਼ਹਿਰ ਚਿੱਟਾ ਵਿਕਾਈ ਜਾਂਦਾ, ਤੂੰ ਇਹਨੂੰ ਬੰਦ ਕਰਾ, ਸੱਟਾ ਚੱਲੀ ਜਾਂਦਾ, ਇਹਨੂੰ ਬੰਦ ਕਰਾ। ਤਾਂ ਮੈਂ ਉੱਪਰ ਲੈਟਰ ਵੀ ਲਿਖਿਆ ਭਗਵੰਤ ਮਾਨ ਨੂੰ, ਅਖਬਾਰਾਂ ਦੇ ਵਿੱਚ ਖਬਰਾਂ ਵੀ ਛਪੀਆਂ, ਉਹ ਵੀ ਮੇਰੇ ਕੋਲ ਮੌਜੂਦ ਹੈ, ਤੇ ਕੋਈ ਸੁਣਵਾਈ ਨਹੀਂ ਹੋਈ। ਉਸ ਤੋਂ ਬਾਅਦ ਫਿਰ ਮੈਂ ਲਿਖਿਆ ਭਗਵੰਤ ਮਾਨ ਨੂੰ ਪੱਚੀ ਤੀਹ ਲੱਖ ਰੁਪਏ ਤੇ ਸੱਟੇ ਦਾ ਇਕੱਠਾ ਹੁੰਦਾ ਹੈ। ਉਹਨੇ ਫਿਰ ਇਨਕੁਆਰੀ ਲਾਤੀ ਐਸਐਸਪੀ ਨੂੰ, ਪਰ ਐਸਐਸਪੀ ਨੇ ਕੀ ਕਰਨਾ ਸੀ, ਚੋਰ ਨੂੰ ਹੀ ਇਨਕੁਆਰੀ ਲਾਤੀ। ਮੈਨੂੰ ਥਾਣੇ ਬੁਲਾ ਲਿਆ, ਮੈਨੂੰ ਛੇ ਸੱਤ ਘੰਟੇ ਬਹਾਈ ਰੱਖਿਆ, ਕਹਿੰਦੇ ਵੀ ਤੂੰ ਬਲਕਾਰ ਕੋਲੇ ਵਗ ਜਾ ਤੇ ਤਾਂ ਤੈਨੂੰ ਛੱਡਾਂਗੇ, ਨਹੀਂ ਤੇਰੇ ਤੇ ਪਰਚਾ ਦਰਜ ਕਰਾਂਗੇ। ਮੈਂ ਕਿਹਾ ਵੀ ਮੇਰੇ ਤੇ ਪਰਚਾ ਦਰਜ ਕਰ ਦਿਓ। ਬਾਹਰ ਸਾਡੇ ਵਰਕਰਾਂ ਨੇ ਆ ਕੇ ਰੌਲਾ ਪਾਇਆ, ਦਰੀਆਂ ਵਿਛਾਤੀਆਂ। ਚਾਰ ਪੰਜ ਘੰਟਿਆਂ ਬਾਅਦ ਮੈਨੂੰ ਕਹਿੰਦੇ ਵੀ ਤੁਸੀਂ ਜਾਓ। ਮੈਂ ਕਿਹਾ ਨਹੀਂ, ਤੂੰ ਮੇਰੇ ਤੇ ਪਰਚਾ ਦਰਜ ਕਰ ਦੇ। ਮੈਨੂੰ ਪੰਜ ਛੇ ਘੰਟੇ ਪਰੇਸ਼ਾਨ ਕੀਤਾ, ਮੇਰਾ ਮੋਬਾਈਲ ਖੋਹ ਲਿਆ। ਅੱਜ ਤੱਕ ਮੇਰਾ ਮੋਬਾਈਲ ਨਹੀਂ ਮਿਲਿਆ। ਮੇਰੇ ਮੋਬਾਈਲ ਦੇ ਕਵਰ ਦੇ ਵਿੱਚ ਪੈਸੇ ਸੀ, ਨਾ ਮੇਰੇ ਪੈਸੇ ਮਿਲੇ ਹੈ। ਐਸਐਸਪੀ ਨੇ ਇਨਕੁਆਰੀ ਕੀਤੀ ਹੈ। ਅਸੀਂ ਐਸਐਸਪੀ ਦੇ ਪੇਸ਼ ਹੋਏ ਸੀ ਵੀ ਜਨਾਬ ਮੇਰੇ ਨਾਲ ਧੱਕਾ ਹੋਇਆ। ਉਹਨੇ ਇਨਕੁਆਰੀ ਮਾਰਕ ਕਰਤੀ, ਇਨਕੁਆਰੀ ਕੀਤੀ ਐਸਪੀ ਡੀ ਨੇ, ਪਰ ਅੱਜ ਤੱਕ ਇਹ ਇਨਕੁਆਰੀ 'ਚ ਉਹਨੂੰ ਚੱਕ ਕੇ ਬਦਲਤਾ, ਲੇਕਿਨ ਮੇਰਾ ਮੋਬਾਈਲ ਤੇ ਮੇਰੇ ਪੈਸੇ ਹਜੇ ਤੱਕ ਵਾਪਸ ਨਹੀਂ ਹੋਏ। ਆਹ ਸਾਡੇ ਹਾਲ ਹੈ, ਦਬਾਇਆ ਜਾ ਰਿਹਾ ਲੋਕਾਂ ਨੂੰ। ਜਿਹੜਾ ਕੋਈ ਬੋਲਣ ਵਾਲਾ ਬੰਦਾ, ਉਹਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ, ਉਸ ਤੇ ਝੂਠੇ ਪਰਚੇ ਦਰਜ ਕਰੇ ਜਾਂਦੇ ਆ। ਮੇਰੀ ਇਹ ਮੰਗ ਹੈ ਪੰਜਾਬ ਸਰਕਾਰ ਤੋਂ ਵੀ ਇਸ ਤੇ ਪਰਚਾ ਜਿਹੜਾ ਝੂਠਾ ਦਰਜ ਕੀਤਾ ਹੈ ਇਹ ਪੱਤਰਕਾਰ ਤੇ ਤੇ ਰਾਮਪੁਰੇ ਫੂਲੇ ਸ਼ਹਿਰੀ ਤੇ, ਇਹ ਫੌਰਨ ਰੱਦ ਕੀਤਾ ਜਾਵੇ ਤੇ ਇਸ ਬੰਦੇ ਨੂੰ ਫੜ ਕੇ ਐਮਐਲਏ ਨੂੰ ਅੰਦਰ ਬੰਦ ਕੀਤਾ ਜਾਵੇ, ਕਿਉਂਕਿ ਗੁੰਡਾ ਹੈ ਇਹ, ਕੋਈ ਪਬਲਿਕ ਦਾ ਸੇਵਾਦਾਰ ਨਹੀਂ ਹੈ। ਤੇ ਗੁੰਡਿਆਂ ਦੀ ਜਿਹੜੀ ਹਮਾਇਤ ਕਰ ਰਹੀ ਹੈ, ਉਹ ਦੱਲੀ ਬਣੀ ਹੋਈ ਹੈ, ਉਹ ਸਾਡੇ ਰਾਮਪੁਰੇ ਦੀ ਪੁਲਿਸ ਹੈ, ਉਹ ਦੱਲਪਣਾ ਕਰ ਰਹੀ ਹੈ ਸਾਡੀ ਰਾਮਪੁਰੇ ਦੀ ਪੁਲਿਸ। ਤੇ ਇੱਕ ਹੋਰ ਜਿਹੜਾ ਜੇ ਕੋਈ ਨਾ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੇ ਇਸ ਵੱਲ ਧਿਆਨ ਦਿੱਤਾ ਤਾਂ ਬੁੜੀਆਂ ਦਾ ਵੱਡਾ ਇਕੱਠ ਕਰਕੇ ਇਹਦਾ ਚੰਗੀ ਤਰ੍ਹਾਂ ਸ਼ਹਿਰ ਦੇ ਵਿੱਚ ਜਲੂਸ ਕੱਢਿਆ ਜਾਊਗਾ। ਤੇ ਬਾਕੀ ਮੈਂ ਇੱਕ ਦੱਸਣਾ ਚਾਹੁੰਦਾ ਵੀ ਸਾਡੇ ਜਿਹੜੇ ਇਹਨਾਂ ਦੇ ਆਪਣਾ ਅੱਜ ਤੋਂ ਕੁਝ ਮਹੀਨੇ ਪਹਿਲਾਂ ਪੀਏ ਸੀਗੇ ਸ਼ੀਰਾ ਸ਼ੀਰਾ ਮੱਲੂਆਣਾ, ਤੇ ਉਹਦੀ ਗੱਡੀ ਕੱਲ ਕਬਜ਼ੇ 'ਚ ਲੈ ਲਈ। ਕਹਿੰਦੇ ਵੀ ਇਹ ਗੱਡੀ ਸਾਨੂੰ ਉੱਪਰ ਹੁਕਮ ਹੈ ਬਲਕਾਰ ਸਿੱਧੂ ਦਾ ਤੇ ਗੱਡੀ ਤੇਰੀ ਬਾਉਂਡ ਕਰਨੀ ਹੈ। ਸਾਰੇ ਜਦੋਂ ਕਿ ਕਾਗਜ਼ ਪੱਤਰ ਉਹਦੇ ਕੋਲ ਸੀ, ਉਹ ਉਹਦੇ ਦੱਸਣ ਦੇ ਮੁਤਾਬਕ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਗੱਡੀ ਦੇ ਵਿੱਚ ਸੀ, ਨਾ ਉਹਨੂੰ ਪੈਸੇ ਚੱਕਣ ਦਿੱਤੇ ਆ ਤੇ ਉਹਦੀ ਗੱਡੀ ਬਾਉਂਡ ਕਰਤੀ। ਕੱਲ ਦੀ ਥਾਣੇ ਦੇ ਵਿੱਚ ਗੱਡੀ ਬੰਦ ਹੈ, ਐਮਐਲਏ ਕਹਿੰਦੇ ਇਹਦੀ ਗੱਡੀ ਬੰਦ ਕਰ ਦਿਓ, ਕਿਉਂਕਿ ਉਹ ਸੱਚ ਬੋਲਦਾ ਹੈ। ਸ਼ੀਰਾ ਵੀ ਸੱਚ ਬੋਲਦਾ, ਜਿਹੜਾ ਇਹਦਾ ਪੀਏ ਸੀਗਾ, ਉਹਦੀ ਗੱਡੀ ਬਾਉਂਡ ਕਰਤੀ ਬਿਨਾਂ ਕਿਸੇ ਮਤਲਬ ਤੋਂ। ਤੇ ਇਹ ਇਹੋ ਜਿਹੇ ਸਾਡੇ ਘਟੀਆ ਕੰਮ ਕਰ ਰਿਹਾ ਹੈ ਐਮਐਲਏ, ਤੇ ਪੰਜਾਬ ਸਰਕਾਰ ਵੀ ਇਹੋ ਜਿਹੀ ਹੈ, ਤੇ ਭਗਵੰਤ ਮਾਨ ਵੀ ਸਾਡਾ ਇਹੋ ਜਿਹਾ ਹੀ ਹੈ, ਉਹ ਵੀ ਕਿਸੇ ਦੀ ਗੱਲ ਨਹੀਂ ਸੁਣਦਾ। ਮੈਂ ਲੈਟਰ ਕੱਢਿਆ ਲਿਖਤੀ ਤੌਰ ਤੇ, ਅਖਬਾਰਾਂ ਦੇ ਵਿੱਚ ਖਬਰਾਂ ਛਪੀਆਂ, ਤੇ ਇਹਨਾਂ ਨੂੰ ਕਿਸੇ ਪ੍ਰੈਸ ਦਾ ਜਾਂ ਅਖਬਾਰ ਦਾ ਕੋਈ ਖੌਫ ਨਹੀਂ ਹੈ, ਕੋਈ ਇਹਨਾਂ ਦੀ ਬਦਨਾਮੀ ਨਹੀਂ ਹੈ, ਬਦਨਾਮੀ ਨਹੀਂ ਸਮਝਦੇ, ਕਿਉਂਕਿ ਇਹ ਨਚਾਰ ਇਕੱਠੇ ਹੋਏ ਪਏ ਆ ਸਾਰੇ। ਇਹ ਗਿੱਧਾ ਪਾਉਣ ਵਾਲੇ ਸੀਗੇ, ਦੋ ਦੋ ਰੁਪਏ ਇਕੱਠੇ ਕਰਨ ਵਾਲੇ, ਇਹਨਾਂ ਨੂੰ ਵੱਡਾ ਕੁਛ ਮਿਲ ਗਿਆ ਨਚਾਰਾਂ ਨੂੰ, ਗਿੱਧਾ ਪਾਉਣ ਵਾਲਿਆਂ ਨੂੰ। ਅੱਜ ਇਹਨਾਂ ਨੇ ਕਬਜ਼ਾ ਕਰ ਲਿਆ ਪੰਜਾਬ ਤੇ, ਤੇ ਲੋਕਾਂ ਨੂੰ ਲੁੱਟ ਰਹੇ ਆ, ਖਾ ਰਹੇ ਆ ਤੇ ਡਰਾ ਰਹੇ ਆ, ਕੁੱਟ ਰਹੇ ਆ। ਬਸ ਇਹਨਾਂ ਤੋਂ ਖਹਿੜਾ ਛਡਾਉਣਾ ਆਪਾਂ। ਆਹ ਸਤਾਈ ਆ ਗਈ, ਇਹਨਾਂ ਨੂੰ ਸਬਕ ਸਿਖਾ ਦਿਓ। ਇਹ ਤਾਂ ਬੰਦੇ ਇਹੋ ਜਿਹੇ ਘਟੀਆ ਸਾਡੇ ਐਮਐਲਏ ਬਣਾਤੇ ਜਿਹੜੇ ਇਹੋ ਜਿਹੇ ਗੁੰਡਾਗਰਦੀ ਕਰਦੇ ਆ ਸ਼ਹਿਰ ਦੇ ਵਿੱਚ। ਰਾਮਪੁਰੇ ਤੇ ਬਲਕਾਰ ਸਿੰਘ ਸਿੱਧੂ ਗੁੰਡਾਗਰਦੀ ਕਰਦਾ, ਪੱਤਰਕਾਰਾਂ ਤੇ ਪਰਚਾ ਦਰਜ ਕਰਾਉਂਦਾ। ਇਹ ਜਿਹੇ ਤੋਂ ਖਹਿੜਾ ਛਡਾਉਣਾ ਚਾਹੀਦਾ। ਔਰ ਇਹਨਾਂ ਦੇ ਮੈਂ ਤਾਂ ਇਹ ਕਹਿਣਾ ਵੀ ਜੇ ਪੰਜਾਬ ਦੇ ਲੋਕ ਜਾਗ ਪੈਣ ਤਾਂ ਇਹੋ ਜਿਹੇ ਐਮਐਲਏ ਨੂੰ, ਜਿਹੜੇ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਉੱਠ ਸੁੱਟ ਬੋਲਦਾ, ਗਧੇ ਤੇ ਚੜਾ ਕੇ ਮੂੰਹ ਕਾਲਾ ਕਰਕੇ ਇਹਦੇ ਐਮਐਲਏ ਦਾ ਜਲੂਸ ਕੱਢਣਾ ਚਾਹੀਦਾ। ਮੇਰੀ ਇਹ ਮੰਗ ਹੈ ਪੰਜਾਬ
ਬਲਕਾਰ ਸਿੱਧੂ ਮੁਰਦਾਬਾਦ, ਮੁਰਦਾਬਾਦ। ਬਲਕਾਰ ਸਿੱਧੂ ਐਮਐਲਏ ਮੁਰਦਾਬਾਦ।
ਜਿਹੜੇ ਜਿਹੜੇ ਵਰਕਰ ਇਹਨੂੰ ਮੋਢੇ ਤੇ ਚੜਾ ਕੇ ਲਿਆਇਆ ਲਿਆਏ ਹੈ, ਉਹਨਾਂ ਦੀਆਂ ਧੀਆਂ ਭੈਣਾਂ ਨੂੰ ਇਸ ਤਰ੍ਹਾਂ ਬੋਲਦਾ, ਇਹਦਾ ਮੂੰਹ ਕਾਲਾ ਕਰਕੇ ਇਹਦਾ ਜਲੂਸ ਕੱਢਣਾ ਚਾਹੀਦਾ ਗਧੇ ਤੇ ਬਿਠਾ ਕੇ। ਇਹ ਕਿਹੜਾ ਐਮਐਲਏ ਹੈ? ਇਹ ਗੁੰਡਾ ਬੰਦਾ ਸੀ, ਨਚਾਰ ਬੰਦਾ ਸੀ। ਇੱਕ ਲੋਕਾਂ ਨੇ ਮੌਕਾ ਦਿੱਤਾ, ਦੂਜੀਆਂ ਪਾਰਟੀਆਂ ਤੋਂ ਤੰਗ ਸੀ। ਇੰਨਾ ਕਹਿੰਦਾ ਹੋਇਆ ਸ਼ਮਾ ਮੰਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।